ਸ਼ਾਸਕਾਲ ਲਈ ਮੇਰਾ ਨਾਮ ਗੁਰਬਿੰਦ ਮੈਂ ਪਟਿਆਲਾ ਡਿਸਟ੍ਰਿਕਟ ਤੋਂ ਤੇ ਮੇਰਾ ਡੀਐਸਲ ਦਾ ਮਤਲਬ ਮੈਂ ਜੋਬ ਕਰਦਾ ਡੀਐਸਟੀ ਚ ਜੋ ਕਿ ਸੇਵਾ ਕੇਂਦਰ ਦਾ ਇੱਕ ਪ੍ਰੋਜੈਕਟ ਹੈ ਦਾਸ਼ੇਤਰ ਵਾਲਾ ਕਦੇ ਡਾਕੂਮੈਂਟ ਬਣਵਾਉਣ ਦੀ ਮੈਨੂੰ ਜ਼ਰੂਰਤ ਪੈਂਦੀ ਸੀ ਤਾਂ ਮੈਨੂੰ ਸਿਵਦਾ ਕੇਂਦਰ ਚ ਜਾਣਾ ਪੈਂਦਾ ਸੀਗਾ ਉੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀਗੀਆਂ ਤੇ ਮੈਂ ਇੱਕ ਦੁਕਾਨਦਾਰ ਹਾਂ ਤੇ ਮੈਨੂੰ ਆਪਣੀ ਦੁਕਾਨਦਾਰੀ ਛੱਡ ਕੇ ਜਾਣਾ ਪੈਂਦਾ ਸੀਗਾ ਮੇਰੀ ਦਿਹਾੜੀ ਵੀ ਟੁੱਟਦੀ ਸੀਗੀ ਮੈਂ ਬੈਕਵਰਡ ਏਰੀਆ ਆ ਤੇ ਬੇਟੀ ਦੇ ਜਨਮ ਪਾਸ ਦੇ ਸਰਟੀਫਿਕੇਟ ਲਈ ਅਪਲਾਈ ਕੀਤਾ ਸੀ ਉਸ ਤੋਂ ਬਾਅਦ ਅਗਲੇ ਦਿਨ ਹੀ ਮੇਰੇ ਕੋਲ ਲੜਕਾ ਸਰਵਿਸ ਬੇਨਤੀ ਆ ਗਿਆ ਤੇ ਮੈਂ ਉਹਨਾਂ ਦੇ ਲੀਜੇ ਡਾਕੂਮੈਂਟ ਬੱਸੇ ਸੀ ਉਹ ਡਾਕੂਮੈਂਟ ਮੇਰੇ ਕੋਲ ਰੈਡੀ ਹੈ ਮੈਂ ਇੱਕ ਸਟੂਡੈਂਟ ਆ ਤੇ ਇਸ ਕਰਕੇ ਮੈਂ ਐਡਮਿਸ਼ਨ ਕਰवानी ਹੈ ਜਿਸ ਕਰਕੇ ਮੈਨੂੰ ਕੁਝ ਸਰਟੀਫିକੇਟਸ ਦੇ ਲੋੜ ਹੈ ਮੇਰੇ ਪਾਪਾ ਇੱਕ بزਨਸਮੈਨ ਨੇ ਤੇ ਸਾਡੇ ਕੋਲ ਇਨਾ ਟਾਈਮ ਨਹੀਂ ਹੁੰਦਾ ਕਿ ਅਸੀਂ ਸੁਵਿਧਾ ਕੇਂਦਰ ਜਾ ਕੇ ਲਾਈਨ ਦੇ ਵਿੱਚ ਲੱਗ ਕੇ ਆਪਣੇ ਡਾਕੂਮੈਂਟਸ ਨਹੀਂ ਬਣਵਾ ਸਕੀਏ ਇਸ ਕਰਕੇ ਅਸੀਂ ਐਡਵਰਟਾਈਜ਼ਮੈਂਟ ਦੇਖੀ ਸੀ ਜਿਸ ਨੂੰ ਅਸੀਂ ਬੁੱਕ ਕੀਤਾ ਫੋਨ ਕਾਲ ਕਰਕੇ ਤੇ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਜਿਸ ਟਾਈਮ ਦੇ ਵਿੱਚ ਵਿੱਚ ਹੀ ਜਿਹੜੇ ਅੰਕਲ ਨੇ ਆ ਗਏ ਸੀਗੇ ਤੇ ਸਾਡੇ ਡਾਕੂਮੈਂਟਸ ਜਿਹੜੇ ਸੀ ਅਪਲਾਈ ਕਰਨੇ ਸੀ ਅਪਲਾਈ ਹੋ ਗਏ ਸੀਗੇ ਇਸ ਨਾਲ ਬਹੁਤ ਚੀਜ਼ਾਂ ਇਜ਼ੀ ਹੋ ਗਈਆਂ ਪੰਜਾਬ ਸਰਕਾਰ ਨੇ ਬੁਰਾਲਾ ਕੀਤਾ ਹੈ ਬਹੁਤ ਚੰਗਾ ਬੁਰਾਲਾ ਹੈ ਮੈਂ ਇਸ ਦਾ ਸੀਐਮ ਭਗਵੰਤ ਮਾਨ ਜੀ ਦਾ ਤੇ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਈਜ਼ੀ ਤਰੀਕੇ ਨਾਲ ਘਰ ਬੈਠੇ ਤੁਸੀਂ ਆਪਣਾ ਕੰਮ ਕਰਵਾ ਸਕਦੇ ਹੋ 10 ਛੇ ਤੱਕ ਤੁਸੀਂ ਫੋਨ ਕਰੋ ਤੇ ਜਿਹੜੀ ਤੁਹਾਡੀ ਅਪਾਇੰਟਮੈਂਟ ਆ ਪਹਿਲਾਂ ਸਾਡੇ ਸੀਨੀਅਰ ਕੋਲ ਜਾਂਦੀ ਹੈ ਜੀ ਉਹ ਸੀਨੀਅਰ ਫਿਰ ਸਾਡੀ ਆਈਡੀ 'ਚ ਪਾਉਂਦੇ ਨੇ ਤੇ ਆਈਡੀ ਥਰੂ ਅਸੀਂ ਤੁਹਾਨੂੰ ਕੰਟੈਕਟ ਕਰਦੇ ਹਾਂ ਜੀ ਠੀਕ ਹੈ ਜੀ ਸਾਈਡ ਵਿੱਚ ਤੁਹਾਡਾ ਫੋਨ ਨੰਬਰ ਹੋਊਗਾ ਤੁਹਾਡੇ ਪਿੰਡ ਦਾ ਨਾਮ ਤੁਸੀਂ ਕਿੱਥੇ ਰਹਿੰਦੇ ਹੋ ਤੇ ਅਸੀਂ ਤੁਹਾਨੂੰ ਕੰਟੈਕਟ ਕਰਦੇ ਹਾਂ ਜੀ ਭਗਵਾਨ ਤਸੀਮ ਮਾਨ ਜੀ ਦਾ ਬਹੁਤ ਹੀ ਜ਼ਿਆਦਾ ਦਿਨ ਧੰਨਵਾਦ ਜੋ ਉਹਨਾਂ ਨੇ ਇਹ ਸਰਵਿਸ ਚਲਾਈ ਤੇ ਸਾਨੂੰ ਰੋਜ਼ਗਾਰ ਵੀ ਲਾਇਆ